ਲੋ ਬਾਈ, ਸਟਾਰਟਿੰਗ ਕਰੋ ਚੈੱਕ ਟਰੈਕਟਰ ਦੀ। ਓਕੇ ਐ ਟਰੈਕਟਰ ਪੂਰਾ। ਲੋ ਜੀ ਬਾਈ, ਜੋਤ ਵੀਰਾ ਸਾਡਾ ਲਿਆ ਗੱਡੀ।
ਹਾਂਜੀ ਮਾਲਕੋ, ਕੀ ਹਾਲ ਨੇ?
ਹੈਲੋ ਸਰ, ਠੀਕ ਹੈ ਠੀਕ ਹੈ। ਜੋਤ ਬਾਈ, ਤੈਨੂੰ ਨਵੀਂ ਕਰੇਟਾਂ ਦੀਆਂ ਵਧਾਈਆਂ ਵੀਰੇ।
ਸ਼ੁਕਰੀਆ ਵੀਰੇ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਪਾਵਲਾ ਜੀ, ਕੀ ਹਾਲ ਆ ਜੀ?
ਕਿਆ ਹਾਲ ਆ ਜੀ?
ਪਸੰਦ ਹੈ ਗੱਡੀ?
ਵਧੀਆ ਵਧੀਆ।
ਤੇ ਪਾਵਲੇ ਵੀਰੇ, ਦੇਤੀ ਗੱਡੀ ਜੋਤ ਬਾਈ ਨੂੰ ਕਿ ਟਰਾਈ ਲੈ ਰਿਹਾ?
ਟਰਾਈ ਲੈ ਰਹੇ ਨੇ ਬਾਈ, ਕਹਿੰਦਾ ਲੈਣੀ ਹੈ ਮੈਂ ਵੀ।
ਅੱਛਾ
ਹਾਂ
ਪਸੰਦ ਕਰ ਰਿਹਾ ਮੈਂ, ਸਵਾਦ ਤਾਂ ਬਹੁਤ ਆ ਭੈਣ।
ਠੀਕ ਆ, ਯਾਨੀ ਕਿ ਨਵੇਂ ਸਾਲ ਨੂੰ ਲੈਣੀ ਹੈ ਗੱਡੀ।
ਹਾਂ ਤੇ ਬਾਈ ਯਾਰ
ਠੀਕ ਆ। ਨਹੀਂ, ਨਾਲੇ ਤੂੰ ਆਲਟੋ ਦੇਖਦਾ ਫਿਰਦਾ ਤਾ।
ਆਲਟੋ ਸਾਲੀ ਉਹਨੇ ਮੇਰੀ ਝਾਲ ਨਹੀਂ ਝੱਲਣੀ, ਜ਼ੋਰ ਨਹੀਂ ਹੈ ਇੰਜਣ ਮਾ, ਮੈਂ ਜਾਨ ਜੂਨ ਦੀ ਐਡੀ ਹੈ ਨਹੀਂ।
ਹਾਂ ਅੱਛਾ, ਮੈਂ ਆਲਟੋ ਤੇ ਸਿੱਧੀ ਹੁਣ ਤੂੰ ਕਰੇਟਾ ਪਰ ਆ ਗਿਆ।
ਰੇਟ ਐ ਸਿੱਧੇ ਰੇਤ ਇਹਦਾ ਐ ਥੱਲੇ ਨਿਕਲ ਕੇ ਵੀ ਹਾਂ ਦੱਸ ਕਿੱਥੇ ਜਾਣਾ।
ਬੜੀ ਗੱਡੀ ਪਸੰਦ ਆ ਜਾਣੀ ਹੁਣ ਤੈਨੂੰ ਇਹ?
ਪੂਰੀ ਪੂਰੀ
ਬਾਈ, ਫਿਰ ਡੀਜ਼ਲ ਚ ਲਈ ਹੋਈ।
ਪਾਵਲੇ ਵੀਰੇ, ਛੇ ਗੇਰਾਂ ਚ ਆ ਗਈ ਇਹ?
ਡੀਜ਼ਲ ਤੇ ਠੀਕ ਹੈ ਬਾਈ।
ਇਹ ਛੇ ਗੇਰਾਂ ਚ ਆ ਗਈ।
ਛੇ ਚ ਆ ਗਈ ਇਹ।
ਛੇ ਛੇ ਅੱਛਾ ਛੇ ਛੇਵਾਂ ਤਾਂ ਪੈਂਦਾ ਹੀ ਨਹੀਂ ਸੜਕ ਵਾਲੀ ਪਾ।
ਅੱਛਾ, ਪਾਵਲੇ ਬਾਈ ਨੇ ਗੱਡੀ ਚਲਾਤੀ ਬਾਈ
ਚੌਂਤੀ ਕਿਲੋਮੀਟਰ।
ਅਠੱਤੀ
ਸੱਤ ਹਜ਼ਾਰ ਅੱਠ ਸੌ ਤੀਹ ਕਿਲੋਮੀਟਰ।
ਅੱਛਾ ਅੱਛਾ, ਉਹ ਐਵਰੇਜ ਦੱਸ ਰਹੀ ਵੀ ਇੰਨਾ ਚੱਲੂਗੀ ਨਾ।
ਪਾਵਲੇ ਵੀਰੇ ਤਾਂ ਹੈ ਬਾਈ
ਵੀ ਹਾਂ, ਜਿੰਨਾ ਤੇਲ ਆ ਉਨਾ ਚੱਲੂਗੀ।
ਅੱਛਾ ਅੱਛਾ,
ਅੱਠ ਹਜ਼ਾਰ ਕਿਲੋਮੀਟਰ ਗੱਡੀ ਚਲਾਤੀ ਤਾਂ ਕਿੱਦਾਂ ਰਿਹਾ ਗੱਡੀ ਦਾ?
ਹਾਂ ਬਾਈ,
ਵਧੀਆ
ਐਕਸਪੀਰੀਅੰਸ
ਗੱਡੀ ਵਧੀਆ, ਹੁਣ ਤੱਕ ਵਧੀਆ ਚੱਲ ਰਹੀ ਆ।
ਐਵਰੇਜ ਵਗੈਰਾ ਕਿੱਦਾਂ ਰਹੀ ਗੱਡੀ ਦੀ?
ਐਵਰੇਜ ਤਾਂ ਹਜੇ ਤੇਰਾਂ ਚੌਦਾਂ ਦੀ ਹੋਆ,
ਚੱਲਦੀ ਹੈ,
ਤੇਰਾਂ ਚੌਦਾਂ ਦੀ ਐਵਰੇਜ ਨਹੀਂ ਹੈ ਪੈਟਰੋਲ ਦੀ, ਹੈ ਨਾ?
ਵਧੂ ਜਾਣੀ ਕਿ ਸਰਵਿਸਾਂ ਬਾਅਦ।
ਵਧੂਗੀ ਸਰਵਿਸ ਤੇ ਬਾਅਦ, ਬਾਕੀ ਦੇਖਦੇ ਆ।
ਪੈਟਰੋਲ ਦੀ। ਠੀਕ ਹੈ। ਹਜੇ ਬਾਈ ਨੂੰ ਲੱਤੇ ਨੂੰ ਛੇ ਕੁ ਮਹੀਨੇ ਹੋਏ ਆ?
ਛੇ ਮਹੀਨੇ ਹੋਏ,
ਛੇ ਮਹੀਨੇ ਹੋਏ ਆ, ਠੀਕ ਆ।
ਚਾਰਜਰ ਦੀਆਂ ਆਪਸ਼ਨਾਂ ਜੱਗੂ ਤਿੰਨ ਤਿੰਨ।
ਅੱਠ ਹਜ਼ਾਰ ਚਲਾਤੀ ਬਾਈ ਨੇ। ਬਾਈ ਛੇ ਗੇਰਾਂ ਚ ਇਹ?
ਹਾਂ, ਪੰਦਰਾਂ ਵਾਰੀ ਪੁੱਛਣਾ।
ਛੇ ਚ ਆ
ਅੱਛਾ, ਛੇ ਗੇਰਾਂ ਚ, ਠੀਕ ਆ।
ਆ ਲਓ ਬਾਈ, ਚੈੱਕ ਕਰੋ
ਬਾਈ ਆਹ ਦੇ ਨਾਲੇ ਕੇ ਬਾਅਦ ਚ ਲਵਾਈ ਸਕਰੀਨ?
ਇਹ ਨਾਲੇ ਆ ਇਹਦੇ।
ਚਾਰਜਰ ਦੇਖੋ ਬਾਈ, ਤਿੰਨ ਤਿੰਨ ਚਾਰਜਰ ਆ ਬਾਈ।
ਇਹ ਅੰਦਰ ਤੇ ਇਹਦਾ ਕੁਝ ਨਹੀਂ ਕਰਾਇਆ ਮੈਂ, ਬਾਹਰ ਤੇ ਹੀ ਬਾਹਰ ਟਾਇਰ ਟੂਰ ਪਵਾਏ ਆ,
ਨਹੀਂ, ਇਹ ਸਭ ਤੋਂ ਉੱਪਰਲਾ ਮਾਡਲ ਆ, ਸਭ ਤੋਂ ਉੱਪਰਲਾ ਮਾਡਲ ਆ।
ਮਤਲਬ ਇਹਨੇ ਕੱਲੇ ਵੀਲ ਪਵਾਏ ਆ,
ਅੱਛਾ,
ਵੀਲੇ ਪਵਾਇਆ ਮੈਂ।
ਇੰਟੀਰੀਅਰ ਸਾਰਾ ਓਰੀਜਨਲ ਕੰਪਨੀ ਫਿਟਡ ਹੈ।
ਵੀਲ ਕੱਪ ਦੇਖੋ ਬਾਈ, ਬਾਈ ਨੇ ਕਿਆ ਘੈਂਟ ਪਵਾਇਆ ਗੱਡੀ ਨੂੰ।
ਕੱਪ ਨਹੀਂ ਹੈ ਵੀਰੇ, ਅਲਾਓ ਹੈ ਸਾਰੇ ਹੀ।
ਹਾਂ, ਵੀਲ ਕੱਪ ਘੈਂਟ ਪਵਾਇਆ ਬਾਈ। ਠੀਕ ਆ ਬਾਈ, ਵੀਲ ਕੱਪ ਕਿੰਨੇ ਦੇ ਪਵਾਏ? ਵੀਲ ਕੱਪ ਤਾਂ ਮੈਂ ਵੀ ਪਾਉਣੇ ਆ।
ਕੱਪ ਨਹੀਂ ਹੈਗੇ ਉਹ, ਅਲਾਓ ਹੈ ਵੀਰੇ।
ਅਲੋਏ ਵੀ ਕਿੰਨੇ ਦੇ ਪਵਾਏ
ਇਹਦੇ ਪੱਚੀ ਹਜ਼ਾਰ ਲੱਗ ਗਿਆ,
ਕੱਪ ਆਪਣੀ ਦੂਏ ਨੂੰ ਲੱਗੇ ਵੇ ਸਵਿਫਟ ਨੂੰ।
ਹੈ?
ਪੱਚੀ ਹਜ਼ਾਰ ਐਕਸਟਰਾ।
ਯਾਨੀ ਕਿ ਦੂਏ ਦਾ ਨਵੇਂ ਰਿਮ ਦੇ ਕੇ ਵਿੱਚ ਆ ਵਿੱਚ ਦਿੱਤੇ ਆ।
ਹਾਂ, ਪੱਚੀ ਹਜ਼ਾਰ
ਠੀਕ ਆ
ਮੈਂ ਵੀ ਇਹ ਕੱਪੜਾ ਲਾ ਲੈਣਾ, ਬੜਾ ਸਵਾਦ ਆਉਂਦਾ ਇਹਨੂੰ ਫੜ ਕੇ ਯਾਰ।
ਠੀਕ ਆ। ਪਾਵਲ ਬਾਈ, ਜਿਹੜੇ ਕੋਲ ਟਰੈਕਟਰ ਆਇਆ ਮਾੜਾ ਤੇਰੇ ਟਰੈਕਟਰ ਦਿਖਾਉਣੇ ਆਪਾਂ ਨੇ।
ਆ ਗਏ, ਆ ਗਏ, ਚਲੋ
ਅਸੀਂ ਆਏ ਮਾੜਾ, ਤੁਸੀਂ ਕੱਪੜਾ ਮਾਰੋ ਜਾ ਕੇ।
ਆ ਜਾ ਆ ਜਾ, ਆ ਜਾਓ ਆ ਜਾਓ। ਠੀਕ ਆ।
ਮਾਰਨੀ ਲਾ ਲਈਏ। ਉਹ ਸਕਰੀਨਸ਼ਾਟ ਵੱਜਦਾ ਏ।
ਤੇ ਬਾਈ ਪਾਵਲੇ ਵੀਰ ਇਹਨਾਂ ਕੋਲ ਆਇਆ ਟਰੈਕਟਰ ਸੋਨਾਲੀਕਾ ਸੱਤ ਸੌ ਪੰਜਾਹ ਤੇ ਟਰੈਕਟਰ ਦਾ ਮੁਆਇਨਾ ਕਰਨ ਆਏ ਬਾਈ। ਤੇ ਹੋਰ ਬਾਈ ਪਾਵਲੇ ਵੀਰੇ, ਠੀਕ ਆ ਟਰੈਕਟਰ?
ਵਧੀਆ ਵੀ, ਵਧੀਆ ਵਧੀਆ।
ਕਿੰਨਾ ਮਾਡਲ ਹੈ ਵੀਰੇ ਇਹ?
ਇਹ ਵੀਹ ਮਾਡਲ ਆ, ਇਹ ਅੱਜੇ ਕੱਟਿਆ
ਵੀਹ ਮਾਡਲ ਆ। ਅੱਛਾ, ਨਵੇਂ 'ਚ।
ਨਵੇਂ ਚ ਨਵਾਂ।
ਅੱਛਾ, ਨਵਾਂ ਦੇਣਾ ਬਾਈ ਇਹਨਾਂ ਨੂੰ। ਠੀਕ ਆ।
ਇਹਨਾਂ ਨੇ ਸੱਠ ਲੈਣਾ।
ਟਰੈਕਟਰ 'ਚ ਬਾਈ ਕੋਈ ਕਮੀ ਪੇਸ਼ੀ ਨੁਕਸ ਤਾਂ ਨਹੀਂ ਹੈ?
ਨਹੀਂ, ਕੋਈ ਵੀ ਨਹੀਂ,
ਠੀਕ ਆ, ਤੇਰੀ ਯਾਨੀ ਕਿ ਜ਼ਿੰਮੇਵਾਰੀ ਹੈ ਪੂਰੀ।
ਮੇਰੀ ਨਹੀਂ, ਉਹ ਜਸਪਾਲ ਵੀਰੇ ਦੀ ਆ।
ਅੱਛਾ, ਉਹ ਬਾਈ ਦੀ। ਠੀਕ ਆ ਠੀਕ ਆ। ਤੇ ਬਾਈ ਇਹਨਾਂ ਨੇ ਬਾਈ ਟਰੈਕਟਰ ਇਹ ਵਿੱਚ ਕੱਟਿਆ ਏ, ਨਵਾਂ ਦੇਣਾ ਬਾਈ ਇਹਨਾਂ ਨੇ ਟਰੈਕਟਰ। ਟਰੈਕਟਰ ਵੈਸੇ ਕਿੰਨਾ ਚੱਲਿਆ ਵਾ? ਛੇ ਸੌ ਘੰਟੇ ਚੱਲਿਆ ਮੈਨੂੰ ਲੱਗਦਾ ਨਾ, ਛੇ ਸੌ ਇੰਨਾ ਕਿ ਚੱਲਿਆ ਵਾ।
ਬਾਈ। ਛੇ ਸੌ ਕੁਛ ਘੰਟੇ ਟਰੈਕਟਰ ਚ, ਸਾਢੇ ਛੇ ਸੌ।
ਸਾਢੇ ਛੇ ਸੌ।
ਟਾਇਰ ਬਾਈ ਨਾਲ ਵਾਲੀ ਟਰੈਕਟਰ ਦੇ ਅੱਸੀ ਅੱਸੀ ਪਚਾਸੀ ਪੈਸੇ ਟਾਇਰ ਹੈਗੇ ਆ, ਨਾਲ ਦੇ ਟਾਇਰ ਆ, ਠੀਕ ਆ ਜੀ।
ਟਾਇਰ ਨਾਲ ਦੇ ਆ।
ਬਾਕੀ ਇਹਨਾਂ ਨੇ ਧੋਤਾ ਧੂਤਾ ਵਾ ਕੁਛ ਨਹੀਂ ਹੈਗਾ। ਤੇ ਇੱਧਰ ਸਾਡੇ ਦੋ ਬੰਦੇ ਇੱਧਰ ਖੜੇ ਆ, ਦੇਖੋ ਇਹ ਬਾਈ ਰੀਲਾਂ ਬਣਾ ਰਹੇ ਆ, ਰੀਲਾਂ ਰੀਲਾਂ ਬਣਾਈਆਂ, ਰੀਲਾਂ ਲੋਡ ਕਰ ਰਹੇ ਆ।
ਰੀਲਾਂ ਲੋਡ ਹੋ ਰਹੀਆਂ।
ਮਾਮੇ ਦੇ ਮੁੰਡੇ ਤੂੰ ਇੱਧਰ ਨੂੰ ਆ ਮਾੜਾ ਜਿਹਾ, ਆ ਜਾ ਆ ਜਾ ਆ ਜਾ ਯਾਰ। ਬਾਈ ਆਹ ਮੁੰਡਾ ਥੋੜਾ ਜਿਹਾ ਜੇ ਵੀਡੀਓ 'ਚ ਆਪਾਂ ਨੇ ਉਹ ਨਵਾਂ ਟੀਮ ਮੈਂਬਰ, ਇਹਨੂੰ ਆਪਾਂ ਨੇ ਨੌਲੇਜ ਦੇਣੀ ਆ ਵੀਡੀਓ ਵਿੱਚ ਬੋਲਣ ਦੀ, ਠੀਕ ਆ।
ਸਾਡਾ ਟੀਮ ਨੇ ਨਵਾਂ ਟੀਮ ਮੈਂਬਰ ਹੈ ਇਹ,
ਹਾਂ ਹਾਂ
ਸਭ ਤੋਂ ਜੂਨੀਅਰ ਵਾਲੀ ਪੋਸਟ ਪਾ ਇਸ ਟਾਈਮ ਇਹ। ਆ ਬੁਲਾਉਂਦੇ। ਹਾਂਜੀ ਅੰਦਰ ਬਾੜ ਦੋ।
ਬਾਈ ਦੇ ਮਾੜੀ ਮੋਟੀ ਟਰੈਕਟਰ ਬਾਰੇ ਮੁੰਡਿਆ ਤੂੰ ਵੀ ਜਾਣਕਾਰੀ, ਤੈਨੂੰ ਪਤਾ ਹੈ।
ਟਰੈਕਟਰ ਠੀਕ ਆ, ਹੋਰ ਕਿਆ,
ਠੀਕ ਆ ਟਰੈਕਟਰ, ਠੀਕ ਆ ਪਬਲੇ ਵੀਰੇ। ਬਾਕੀ ਹਾਂ ਮਾੜਾ ਸਟਾਰਟ ਕਰ ਦੇ ਵੀਰੇ ਟਰੈਕਟਰ,
ਲੈ ਮੈਂ ਤੁਹਾਨੂੰ ਸਟਾਰਟ ਕਰਕੇ ਦਿਖਾ।
ਗੇੜਾ ਲੈ ਕੇ ਆਏ।
ਮਾੜਾ ਮੋਟਾ ਖੁੱਲ ਤਾਂ ਹੀ ਪਤਾ ਲੱਗਣਾ। ਲੋ ਬਾਈ ਸਟਾਰਟਿੰਗ ਕਰੋ ਚੈੱਕ ਟਰੈਕਟਰ ਦੀ, ਓਕੇ ਹੈ ਟਰੈਕਟਰ ਪੂਰਾ। ਲੋ ਜੀ
ਐਂ ਤਾਂ ਬਣ ਗਈ। ਹਾਂ, ਆ ਦੇ ਲੱਗੂ
ਬਾਕੀ ਬਾਈ ਇਹਦਾ ਪੰਜ ਸੌ ਰੁਪਏ ਤੁਹਾਨੂੰ ਇੱਕ ਵੈਸੇ ਦਿਖਾਇਆ ਸਟਾਰਟ ਕਰਕੇ ਚੈੱਕ, ਉਹ ਟਰੈਕਟਰ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਹੈ ਬਾਈ। ਤੇ ਉਹਨਾਂ ਨੇ ਵੀਰਾਂ ਨੇ ਬੜਾ ਟਰੈਕਟਰ ਲੈਣਾ ਇਹਨਾਂ ਦਾ ਤਿੰਨ ਸਪੀਡਾਂ ਵਾਲਾ, ਇਹ ਟਰੈਕਟਰ ਹੈਗਾ ਦੋ ਸਪੀਡਾਂ ਵਾਲਾ, ਠੀਕ ਹੈ ਜੀ। ਪੌਲੇ ਵੀਰੇ ਟੂ ਸਪੀਡ ਹੈ ਇਹ, ਥ੍ਰੀ ਦਾ ਨਹੀਂ ਹੈਗਾ, ਠੀਕ ਆ।
ਇਹ ਟੂ ਸਪੀਡ ਆ ਇਹ? ਨਹੀਂ, ਥ੍ਰੀ ਨਹੀਂ ਹੈ।
ਦੋ ਸਪੀਡਾਂ ਵਾਲਾ ਟਰੈਕਟਰ ਹੈ ਵੀਰੇ ਇਹ।
ਮਾਮਲੇ ਦੇਖੀ ਓਏ,
ਤੇ ਬਾਈ ਆਹ ਐਂਗਲੋਂ ਵੀ ਦੇਖ ਲਓ ਟਰੈਕਟਰ, ਦੇਖ ਲਓ ਪੂਰਾ, ਯਾਨੀ ਕਿ ਕਿਸੇ ਵੀ ਚੀਜ਼ ਨੂੰ ਚਾਬੀ ਨਹੀਂ ਲੱਗੀ ਹੋਈ ਬਾਈ। ਸਾਰਾ ਟਰੈਕਟਰ ਮਤਲਬ ਕਿ ਓਰੀਜਨਲ ਹੈ, ਸੀਲਡ ਆ ਸਾਰਾ ਹੀ, ਕਲੱਚ ਪਲੇਟ ਤੋਂ ਲੈ ਕੇ ਗੇਅਰ ਵਾਲੇ ਨਟ ਲੈ ਕੇ ਸਾਰਾ ਹੀ ਟਰੈਕਟਰ ਮਤਲਬ ਕਿ ਓਰੀਜਨਲ ਹੈ। ਤੇ ਪਿੱਛੋਂ ਵੀ ਚੈੱਕ ਕਰ ਲਓ, ਠੀਕ ਹੈ ਜੀ।
ਲੋਕਾਂ ਨੂੰ ਨਹੀਂ ਆਉਂਦੇ ਗਾਲਾਂ ਕੱਢਣੀਆਂ।
ਪਬਲੇ ਵੀਰੇ, ਵੀਰਾਂ ਨੇ ਕਿਹੜਾ ਟਰੈਕਟਰ ਲਿਆ? ਤਿੰਨ ਸਪੀਡਾਂ ਵਾਲਾ ਲਿਆ।
ਥ੍ਰੀ ਸਪੀਡ ਸੱਠ।
ਬਾਕੀ ਪਬਲੇ ਵੀਰੇ ਦੀ ਡਿਮਾਂਡ ਮੈਨੂੰ ਲੱਗਦਾ ਛੇ ਲੱਖ ਕਰਦੇ ਹਨਾ, ਛੇ ਲੱਖ ਡਿਮਾਂਡ ਆ ਬਾਈ।
ਛੇ ਲੱਖ।
ਤੇ ਬਾਈ ਇਹਨਾਂ ਨੇ ਬਾਈ ਵਿੱਚ ਕੱਟਿਆ, ਕਹਿੰਦਾ ਵੀ ਤੁਹਾਨੂੰ ਪਤਾ ਜਿਹੜਾ ਵਿੱਚ ਕੱਟਦੇ ਟਰੈਕਟਰ ਬਾਈ ਮਹਿੰਗੇ ਕੱਟਣਾ ਪੈਂਦਾ, ਠੀਕ ਨੀ, ਕੰਪੀਟੀਸ਼ਨ ਬਹੁਤ ਅੱਜ ਕੱਲ੍ਹ।
ਮਹਿੰਗਾ ਹੀ ਫਿਰ, ਤਾਂ ਹੀ ਗਾਹਕ ਖੜਦਾ ਫਿਰ।
ਹਾਂ ਠੀਕ ਆ ਬਾਈ, ਛੇ ਲੱਖ ਰੁਪਈਆ ਕਰਦੇ ਨੇ ਬਾਈ ਨੇ ਡਿਮਾਂਡ ਇਹਦੀ ਵੀਹ ਮਾਡਲ ਦੀ।
ਰਾਸ਼ਟਰਪਤੀ ਲਿਖ ਦੂੰਗਾ।
ਤੇ ਬਾਕੀ ਤਾਂ ਰੇਟ ਜਾਣੀ ਕਿ ਕੋਈ ਫਿਕਸ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਰੇਟ ਹੋ ਜਾਊਗਾ ਵੱਧ ਘੱਟ, ਠੀਕ ਆ, ਰੇਟ ਵੱਧ ਘੱਟ ਹੋ ਜਾਊਗਾ ਬਾਈ ਟਰੈਕਟਰ ਦਾ।
ਹੋ ਜਾਊਗਾ ਮੌਕੇ ਤੇ।
ਤੇ ਬਾਕੀ ਆਏ ਨਹੀਂ ਹੈਗਾ ਵੀ ਟਰੈਕਟਰ ਦੇ ਵਿੱਚ ਜਾਣੀ ਕਿ ਵੀ ਕੋਈ ਕਮੀ ਪੇਸ਼ੀ। ਕਈ ਪਬਲੇ ਵੀਰੇ ਕਈਆਂ ਦੇ ਮਨ 'ਚ ਵਹਿਮ ਹੁੰਦਾ ਵੀ ਕੋਈ ਉੱਚਾ ਮਾਡਲ ਟਰੈਕਟਰ ਦੇ ਗਿਆ ਵੀ ਕੋਈ ਨੁਕਸ ਹੋਊਗਾ ਤਾਂ ਦੇ ਗਿਆ।
ਵਹਿਮ ਹੁੰਦਾ ਕਈਆਂ 'ਚ, ਹਾਂ ਵੀ ਤਾਂ ਦੇ ਕੇ ਗਿਆ।
ਉਹ ਟਰੈਕਟਰ ਮੈਨੂੰ ਲੱਗਦਾ ਉਹਨੇ ਥ੍ਰੀ ਸਪੀਡ ਲਿਆ ਨਾ, ਤਿੰਨ ਸਪੀਡਾਂ ਵਾਲਾ, ਠੀਕ ਆ।
ਥ੍ਰੀ ਸਪੀਡ ਲਿਆ ਉਹਨਾਂ ਨੇ।
ਇਹ ਵੀ ਬਹੁਤ ਚੱਕਰ ਆਇਆ ਉੱਥੇ ਤਿੰਨ ਸਪੀਡਾਂ ਵਾਲਾ ਵੀ ਹਨਾ।
ਅੱਗੇ ਅੱਗੇ ਜਿਵੇਂ ਸੁਪਰ ਸੀਡਰ ਆ ਗਏ, ਮਸ਼ੀਨਰੀ ਆ ਰਹੀ ਅੱਗੇ ਅੱਗੇ।
ਹਾਂ ਪਰ ਸੁਪਰ ਸੀਡਰਾਂ ਦਾ ਤਾਂ ਲੰਘ ਗਿਆ ਬਾਈ ਟਾਈਮ ਹੁਣ, ਹੁਣ ਗਾਹਾਂ ਰੀਪਰ ਚੱਲਣੇ ਆ। ਤੇ ਜਿੱਦਾਂ ਬਾਈ ਜਿੱਦਾਂ ਅੱਛਾ ਨਾ ਰੀਪਰ ਦੇ ਟਰੈਕਟਰ ਬਹੁਤ ਵਧੀਆ ਕਾਮਯਾਬ ਹੈ, ਇਹ ਜੀ ਗੱਲ ਨਹੀਂ ਹਨਾ, ਰੀਪਰ ਦੇ ਵਧੀਆ ਕਾਮਯਾਬ ਟਰੈਕਟਰ ਆ।
ਰੀਪਰਾਂ ਪਰ ਬਹੁਤ ਚੱਲਿਆ ਇਸ ਵਾਰ। ਹਾਂ ਹਾਂ,
ਤੇ ਮੈਂ ਕਹਿੰਦਾ ਰੀਪਰ ਤੇ ਜ਼ਿਆਦਾ ਸੋਨਾਲੀਕਾ ਟਰੈਕਟਰ ਵੱਧ ਚੱਲਦੇ ਨੇ ਰੀਪਰਾਂ ਤੇ, ਕਿਉਂਕਿ ਇੱਕ ਤਾਂ ਟਰੈਕਟਰ ਪਾਵਲੇ ਵੀਰੇ ਲੰਬੇ ਬਹੁਤ ਆ, ਲੰਬਾਈ 'ਚ ਵੱਧ ਨੇ ਇਹ, ਹਨਾ, ਚਾਰ ਸਿਲੰਡਰ ਇੰਜਣ ਵਾਲੇ।
ਹੈ ਚਾਰ ਸਿਲੰਡਰਾਂ ਵਾਲੇ।
ਹਾਂ, ਤੇ ਬਾਕੀ ਬਾਈ ਜੇ ਕਿਸੇ ਦੇ ਹੋਇਆ ਸਮਝ ਵਿੱਚ ਆ ਕੇ ਦੇਖ ਲਿਓ, ਵੀਰ ਨਾਲ ਕੋਲੇ ਖੜਾ ਟਰੈਕਟਰ ਇਹ।
ਬਾਕੀ ਦੋ ਉੱਧਰ ਖੜੇ ਆ।
ਤੇ ਹਾਂ, ਉਹ ਵੀ ਦਿਖਾ ਦਨੇ ਬਾਈ। ਬਾਈ ਇਹਨਾਂ ਦੀ ਏਜੰਸੀ ਬਾਈ ਆਪਾਂ ਤੁਹਾਨੂੰ ਪਤਾ ਹੀ ਆ, ਬਿਲਕੁਲ ਆਪਣੇ ਨਾਲ ਹੈ, ਕੰਧ ਨਾਲ ਕੰਧ। ਉਹ ਨੰਬਰ ਆ ਬਾਈ ਇਹਨਾਂ ਦਾ, ਉਹ ਦੇਖੋ ਜੀ, ਅਠਾਨਵੇਂ ਇੱਕ ਸੌ ਅਠਵੰਜਾ ਤਰਤਾਲੀ ਛੇ ਸੌ ਅਠਾਈ। ਤੇ ਕਿਸੇ ਨੇ ਵੀ ਬਾਈ ਹੋਰ ਜਾਣਕਾਰੀ ਲੈਣੀ ਆ ਕਿਸੇ ਵੀ ਟਰੈਕਟਰ ਦੇ ਬਾਰੇ, ਤੇ ਬਾਈ ਇਹਨਾਂ ਕੋਲ ਨਵੇਂ ਟਰੈਕਟਰ ਵੀ ਸੋਨਾਲੀਕਾ, ਤੇ ਜੇ ਕਿਸੇ ਨੇ ਨਵਾਂ ਵੀ ਲੈਣਾ ਸਾਡੇ ਰੋਪੜ ਜ਼ਿਲ੍ਹੇ 'ਚ, ਹਨਾ ਬਾਈ, ਰੋਪੜ ਏਰੀਆ ਆਪਣਾ, ਆਪਾਂ ਮਤਲਬ ਕਿ ਆਪਾਂ ਰੋਪੜ ਚਮਕੌਰ ਵਿੱਚ ਵੀ ਦੇ ਸਕਦੇ ਹਾਂ, ਰੋਪੜ, ਚਮਕੌਰ ਸਾਹਿਬ, ਘਨੌਲੀ, ਭਰਤਗੜ੍ਹ ਤੱਕ, ਉੱਥੇ ਤੱਕ ਯਾਨੀ ਕਿ ਆਪਣਾ ਹੱਦਬੰਦੀ ਆ, ਉਹਦੇ ਤੱਕ ਦੇ ਸਕਦੇ ਹਾਂ।
ਰੋਪੜ ਏਰੀਆ, ਰੋਪੜ, ਚਮਕੌਰ ਸਾਹਿਬ, ਧਨੌਲੀ, ਇੱਧਰ ਭਰਤਗੜ੍ਹ ਤੱਕ ਹੱਦ। ਉੱਧਰ ਆਨੰਦਪੁਰ ਆ ਗਿਆ, ਇੱਧਰ ਮੋਰਿੰਡਾ ਆ ਗਿਆ।
ਇੱਧਰ ਮੋਰਿੰਡਾ ਆ ਗਿਆ, ਠੀਕ ਆ। ਤੇ ਬਾਈ ਇਹਨਾਂ ਨੇ ਆ ਵੀ ਟਰੈਕਟਰ ਵਿੱਚ ਕੱਟਿਆ ਬਾਈ, ਆ ਜਾ ਮਾੜਾ ਆ ਵੀ ਦਿਖਾ ਦੇ ਮੇਰਾ ਵੀਰ ਬਣ ਕੇ। ਇਹ ਤਾਂ ਬਾਈ ਮੈਂ ਕੱਲ ਵੀ ਦਿਖਾਤਾ ਸੀ ਵੈਸੇ।
ਇਹ ਬਾਰਾਂ ਮਾਡਲ ਆ।
ਇਹ ਬਾਰਾਂ ਮਾਡਲ ਹੈ ਜੀ ਇਹ ਵੀਰੇ, ਇਹ ਨਹੀਂ ਸਿੰਪਲ ਸਟੀਅਰਿੰਗ ਚ ਹੈ ਨਾ।
ਹਾਂਜੀ, ਇਹ ਸਿੰਪਲ ਆ, ਇਹ
ਇਹ ਵੀਰੇ ਬਾਰਾਂ ਮਾਡਲ ਆ, ਸਿੰਪਲ ਸਟੀਅਰਿੰਗ ਦੇ ਵਿੱਚ। ਟਾਇਰ ਟਰੈਕਟਰ ਦੇ ਸੱਠ ਪੈਸੇ ਹੋਣਗੇ ਚਾਰੇ, ਮੁਰਲੇ ਵੱਧ ਹੋਣਗੇ ਬਾਈ, ਪਿਛਲੇ ਸੱਠ ਪੈਂਹਠ ਪੈਸੇ ਟਾਇਰ ਆ। ਅ ਸੀਏਟ ਦੇ ਟਾਇਰ ਹੈ ਨਾ ਬਾਈ, ਠੀਕ ਆ।
ਸੀਐਟ
ਟਰੈਕਟਰ ਓਰੀਜਨਲ ਆ ਬਾਈ ਸਾਰਾ ਹੀ ਇਹ?
ਆ ਮੂਹਰੇ ਤੇ ਹੋਇਆ ਵਾ ਬਸ ਜਾਲੀ ਨੂੰ
ਅੱਛਾ, ਠੀਕ ਆ।
ਮਾੜੀ ਮੋਟੀ ਟੱਚਿੰਗ ਜੀ ਕਰਾਈ ਵੀ ਆ ਬਾਈ ਨੇ,
ਹਾਂ, ਮੁਰਲੀ ਬਾਈ, ਮੁਰਲੀ ਜਾਲੀ ਹੋਈ ਵੇ, ਕਿਤੇ ਕਿਤੇ ਟੱਚਿੰਗ ਹੋਈ ਹੋਈ ਆ ਇਹਨੂੰ ਮਾੜੀ ਮੋਟੀ ਬਾਈ, ਹਲਕੀ ਫੁਲਕੀ ਜੀ। ਬਾਕੀ ਟਰੈਕਟਰ ਵਧੀਆ ਏ, ਠੀਕ ਹੈ ਜੀ। ਸੋਨਾਲੀਕਾ ਸੱਤ ਸੌ ਪੰਜਾਹ ਇਹ ਬਾਬਲੇ ਵੀਰੇ, ਜਿਹਨੇ ਪੈਸੇ ਘੱਟ ਲਾਉਣੇ ਉਹਦੇ ਵਾਸਤੇ ਟਰੈਕਟਰ ਵਧੀਆ ਹਨਾ, ਮਤਲਬ ਕਿ ਜਿਹਦਾ ਬਜਟ ਘੱਟ ਆ ਥੋੜ੍ਹਾ ਜਿਹਾ, ਉਹਦੇ ਵਾਸਤੇ ਟਰੈਕਟਰ ਠੀਕ ਆ ਇਹ।
ਉਹਦੇ ਵਾਸਤੇ ਵਧੀਆ। ਹਾਂ ਹਾਂ,
ਠੀਕ ਆ ਵੀਰੇ। ਉਹਦੇ ਬਾਅਦ ਚ ਆ ਗਿਆ ਬਾਈ ਬਾਈ ਇਹਨਾਂ ਕੋਲ ਆਰ ਐਕਸ ਮਾਈਲੇਜ। ਇਹ ਵੀਰੇ ਕਿੰਨਾ ਮਾਡਲ ਹੈ? ਇਹ ਪੰਦਰਾਂ ਹਨਾ, ਇਹ ਪੰਦਰਾਂ ਮਾਡਲ ਹੈ ਜੀ ਆਰ ਐਕਸ।
ਇਹ ਪੰਦਰਾਂ ਹੈ। ਇੱਕ ਇਹਦੇ ਨਾਲ ਦਾ ਹੋਰ ਤਾਂ ਉਹ ਬਾਰਾਂ ਮਾਡਲ, ਉਹ ਹੋ ਗਿਆ ਸੇਲ, ਫਾਈਬਰ ਵਾਲੀ ਸੱਠ
ਉਹ ਤੇਰਾਂ ਮਾਡਲ ਦਾ ਜਿਹੜਾ ਸੱਠ ਦਾ ਮਿੰਨੀ ਸੱਠ ਤਿੰਨ ਸਿਲੰਡਰ, ਉਹ ਟਰੈਕਟਰ ਬਹੁਤ ਸ਼ੌਕੀਨ ਦਾ ਬਾਈ। ਟਰੈਕਟਰ ਬਾਈ ਆ ਵੀ ਠੀਕ ਆ।
ਫਾਈਬਰ ਦੀ ਛਤਰੀ ਲੱਗੀ ਵੀ ਸੀ, ਉਹ ਹੋ ਗਿਆ ਸੇਲ।
ਇਹ ਟਰੈਕਟਰ ਬਾਈ ਹੈਗਾ ਇਹ ਪਾਵਰ ਸਟੀਅਰਿੰਗ ਵਾਲਾ, ਇਹਦੇ ਟਾਇਰ ਹੋਣਗੇ ਚਾਲੀ ਕੁ ਪੈਸੇ, ਮੁਰਲੇ ਟਾਇਰ ਅੱਸੀ ਨੱਬੇ ਪੈਸੇ ਆ ਬਾਈ। ਇਹ ਵੀ ਟਰੈਕਟਰ ਪੂਰਾ ਵਧੀਆ।
ਇਹ ਵੀ ਓਰੀਜਨਲ ਆ ਪੂਰਾ ਐਨ।
ਪਬਲਿਕ ਜਿਹੜੇ ਇਹ ਆਰ ਐਕਸ ਮਾਈਲ, ਇਹਨਾਂ ਦਾ ਖਰਚਾ ਘੱਟ ਦੱਸਦੇ ਹਨਾ।
ਘੱਟ ਆ, ਇਹ ਤਿੰਨ ਸਿਲੰਡਰ ਚ ਆ ਗਏ ਇਹ।
ਅੱਛਾ, ਤਿੰਨ ਸਿਲੰਡਰ ਵਾਲੇ ਆ ਇਹ।
ਪਹਿਲਾਂ ਤਿੰਨ ਸਿਲੰਡਰ ਆਉਂਦੇ ਸੱਠ
ਅੱਛਾ, ਮਤਲਬ ਕਿ ਹੈਗਾ ਸੱਠ ਆ ਇਹ, ਠੀਕ ਹੈ।
ਹੈਗਾ, ਸੱਠ ਆ,
ਇਹ ਜਾਣੀ ਕਿ ਸੱਠ ਚ ਨਹੀਂ, ਇਹ ਆ ਗਿਆ ਪਚਵੰਜਾ ਐਚ ਪੀ।
ਪਚਵੰਜਾ ਚ ਆ ਗਿਆ ਇਹ।
ਠੀਕ ਆ, ਠੀਕ ਆ। ਤੇ ਜਾਣੀ ਕਿ ਬਾਬਲੇ ਵੀਰੇ ਆਪਣੇ ਥੋੜਾ ਜਿਹਾ ਲੋਕ ਆਹ ਸ਼ੋਅ ਨਾਲ ਉਹ ਸ਼ੋਅ ਨੂੰ ਵੱਧ ਪਸੰਦ ਕਰਦੇ ਆ ਹਨਾ।
ਦੂਸਰੀ ਪਸੰਦ ਕਰਦੇ ਜ਼ਿਆਦਾ। ਹਾਂ,
ਜੇ ਆਪਾਂ ਇੱਧਰ ਜਾਈਏ ਹੋਰ ਏਰੀਏ 'ਚ, ਇੱਧਰ ਨਵਾਂ ਸ਼ਹਿਰ, ਉੱਧਰ ਜ਼ਿਆਦਾ ਗੋਲ ਸ਼ੋਅ ਲੈਂਦੇ ਆ ਹਨਾ।
ਇਹ ਨਵਾਂ ਸ਼ਹਿਰ ਵਾਲੇ ਜ਼ਿਆਦਾ ਹੁੰਦਾ, ਗੋਲ ਲੈਂਦੇ ਆ ਉਹ।
ਠੀਕ ਆ, ਠੀਕ ਆ। ਵੈਸੇ ਇਹਨਾਂ ਦੇ ਇੰਜਣ ਤਾਂ ਸੇਮ ਹੀ ਆ ਦੋਹਾਂ ਦੇ, ਸਿਰਫ ਸ਼ੋਅ ਦਾ ਹੀ ਫਰਕ ਆ।
ਸੇਮ ਹੀ ਆ ਇਹ। ਇਹ ਸ਼ੋ ਅਸੀਂ ਮੰਗਾ ਦਿਓ ਨਹੀਂ ਦੂ ਡੀ I ਜ਼ਿਆਦਾ ਮੰਗਾਉਂਦੇ ਆ।
ਅੱਛਾ, ਹਾਂ, ਤੁਹਾਡੇ ਕੋਲ ਜ਼ਿਆਦਾ ਸਾਰੇ ਨਵੀਂ ਸ਼ੋਅ ਵਾਲੇ ਹੀ ਖੜੇ ਨੇ ਹਨਾ। ਠੀਕ ਆ ਠੀਕ ਆ।
ਇੱਕ ਗਾਰਡਨ ਟਰੈਕ ਵੀ ਆਇਆ, ਛੋਟਾ ਟਰੈਕਟਰ।
ਛੋਟਾ, ਹਾਂ, ਉਹਦਾ ਉਹਦੀ ਵੀਡੀਓ ਪਾਈ ਤੀ ਆਪਾਂ ਨੇ ਕੱਲ ਬਾਈ। ਬਾਕੀ ਬਾਈ ਆਹੀ ਟਰੈਕਟਰ ਖੜੇ ਨੇ ਵੀਰਾਂ ਕੋਲ। ਜੇ ਕੋਈ ਵੀ ਬਾਈ, ਇੱਕ ਗੱਲ ਹੋਰ ਦੇਖੀਏ, ਤੁਹਾਡੇ ਕੋਲ ਜ਼ਿਆਦਾ ਸੋਨਾਲੀਕਾ ਤੇ ਸੋਨਾਲੀਕਾ ਹੀ ਘੱਟ ਹੁੰਦੇ ਆ ਹਨਾ।
ਸੋਨਾਲੀਕਾ ਹੀ ਲੈ ਕੇ ਜਾਂਦੇ ਆ। ਹਾਂ,
ਜਿਹੜਾ ਤੁਹਾਡਾ ਉਹ ਵੀ ਵਿੱਚ ਆ, ਉਹ ਵੀ ਸੋਨਾਲੀਕਾ ਦੇ, ਤੁਹਾਡੇ ਕੋਲ ਹੋਰ ਸੋਨਾਲੀਕਾ ਖੜਾ ਏ।
ਸਾਰੇ ਸੋਨਾਲੀਕਾ ਲੈ ਕੇ ਗਏ ਆ ਵੀਹ ਸਪੀਡ।
ਸਾਰੀ ਸੋਨਾਲੀਕਾ ਘੱਟ ਹੋਏ ਆ ਵਿੱਚ ਬਾਈ, ਯਾਨੀ ਕਿ ਜਿਹੜਾ ਬੰਦਾ ਸੋਨਾਲੀਕਾ ਚਲਾਉਂਦਾ ਉਹ ਬਾਅਦ ਚ ਵੀ ਸੋਨਾਲੀਕਾ ਹੀ ਲੈਂਦਾ ਹਨਾ ਬਾਈ।
ਹਾਂ।
ਠੀਕ ਆ ਠੀਕ ਆ। ਬਾਕੀ ਬਾਈ ਟਰੈਕਟਰ ਤੁਹਾਨੂੰ ਦਿਖਾ ਤੇ ਆਪਾਂ ਨੇ। ਆਹ ਟਰੈਕਟਰ ਆਇਆ ਵੀਹ ਮਾਡਲ। ਬਹੁਤ ਵੀਰਾਂ ਦੇ ਬਾਈ ਫੋਨ ਆਉਂਦੇ ਰਹਿੰਦੇ ਆ ਵੀ ਉੱਚਾ ਮਾਡਲ ਟਰੈਕਟਰ ਲੈਣਾ ਵੀਰੇ, ਕਿਉਂਕਿ ਅੱਜ ਕੱਲ੍ਹ ਹਰੇਕ ਬੰਦਾ ਉੱਚੇ ਮਾਡਲ ਟਰੈਕਟਰ ਨੂੰ ਵੱਧ ਪੈਂਦਾ। ਤੇ ਜਾਣੀ ਕਿ ਜਿਹਨੇ ਲੈਣਾ ਹੋਇਆ ਬਾਈ ਟਰੈਕਟਰ ਵਧੀਆ ਏ। ਲੈ ਬਾਈ ਜੋ ਜੋਤ ਵੀਰ ਆ ਗਿਆ। ਹਾਂ ਹਾਂ, ਜੋਤ ਬਾਈ ਆ ਗਿਆ ਬਾਈ ਟਰੈਕਟਰ ਲੈ ਕੇ। ਇਹ ਵੀ ਹੁਣ ਇਹ ਇਹ ਬੜਕ ਮਨਾਉਣ ਆਇਆ ਬਾਈ, ਹੁਣ ਬੜਕ ਮਨਾਉਣ ਆਇਆ ਬਾਈ ਹੁਣ। ਉਹ ਰਹਿਣ ਦੇ, ਵਿੱਚ ਵੱਜੂਗਾ, ਹਟ ਜਾ। ਤੇ ਬਾਕੀ ਬਾਈ ਜੇ ਕੋਈ ਵੀ ਚਾਹਵਾਨ ਹੋਇਆ ਬਾਈ ਆ ਜਿਓ, ਆ ਕੇ ਵੀਰਾਂ ਕੋਲ ਦੇਖ ਲਿਓ। ਸੌਦਾ ਜਿਹੜਾ ਮੌਕੇ ਤੇ ਹੋ ਜਾਊਗਾ, ਰੇਟ ਦਾ ਵੱਧ ਘੱਟ। ਠੀਕ ਹੈ ਜੀ। ਤੇ ਰੇਟ ਤੁਹਾਨੂੰ ਪਤਾ ਹੀ ਆ ਵੀ ਪੂਰਾ ਰੇਟ ਕੋਈ ਨਹੀਂ ਬਾਈ ਉਹ ਹੁੰਦਾ, ਰੇਟ ਦਾ ਮਾੜੀ ਮੋਟੀ ਸੈਟਿੰਗ ਆ ਕੇ ਮੌਕੇ ਤੇ ਕਰਨੀ ਪੈਂਦੀ ਆ। ਠੀਕ ਹੈ ਜੀ। ਤੇ ਬਾਕੀ ਵੀਰਾਂ ਕੋਲ ਨਵੇਂ ਆ, ਸੋਨਾਲੀਕਾ ਦੀ ਏਜੰਸੀ ਆ ਬਾਈ। ਜੇ ਕਿਸੇ ਨੇ ਨਵਾਂ ਸੋਨਾਲੀਕਾ ਲੈਣਾ ਬਾਈ, ਕੋਈ ਸੋਨਾਲੀਕਾ ਦਾ ਸ਼ੌਕੀਨ ਹੈ ਤਾਂ ਬਾਈ ਇਹਨਾਂ ਕੋਲ ਸੋਨਾਲੀਕਾ ਆ ਕੇ ਦੇਖ ਸਕਦਾ ਹੈ। ਸਾਰੇ ਮਾਡਲ ਇਹਨਾਂ ਕੋਲ ਸੱਤ ਸੌ ਪੰਜਾਹ, ਸੱਠ ਡੀ I ਪੈਂਤੀ, ਡੀ I ਪੰਜਾਹ, ਸੱਤ ਸੌ ਪੰਜਾਹ ਤੇ ਸਾਰੇ ਮਾਡਲ ਮਿਲ ਜਾਂਦੇ ਆ। ਤੇ ਜ਼ਰੂਰ ਵਿਜ਼ਿਟ ਕਰਿਓ ਬਾਈ ਜੇ ਕੋਈ ਚਾਹਵਾਨ ਹੋਇਆ ਸੋਨਾਲੀਕਾ ਦਾ। ਕਿਸੇ ਨੇ ਵਿੱਚ ਕਟਾਉਣਾ ਦਾ ਵਿੱਚ ਵੀ ਕੱਟ ਲੈਂਦੇ ਬਾਈ ਨੇ ਟਰੈਕਟਰ। ਤੇ ਬਾਕੀ ਆਪਣੇ ਕੋਲ ਵੀ ਬਾਈ ਫਿਲਹਾਲ ਤੁਹਾਨੂੰ ਪਤਾ ਵੀ ਸਭਾ ਦੇ ਦਿਨ ਚੱਲ ਰਹੇ ਆ, ਸ਼ਹੀਦੀ ਦਿਹਾੜੇ ਬਾਈ ਚੱਲ ਰਹੇ ਨੇ, ਉਹਦੇ ਕਰਕੇ ਹੁਣ ਕੋਈ ਇਹਨਾਂ ਦਿਨਾਂ 'ਚ ਟਰੈਕਟਰ ਲੈਂਦਾ ਨਹੀਂ ਹੈਗਾ। ਤੇ ਬਾਕੀ ਚਲੋ, ਬਾਕੀ ਹੁਣ ਦਸ ਪੰਦਰਾਂ ਵੀਹ ਦਿਨ ਤੱਕ ਕੰਮ ਚੱਲੂਗਾ ਬਾਈ। ਤੇ ਜੋਤ ਬਾਈ ਨੇ ਲੱਗੇ ਟਰੈਕਟਰ ਅੰਦਰ ਲਾਉਣ, ਤੇ ਆਪਾਂ ਵੀ ਬਾਈ ਲੱਗੀਏ, ਕਿਉਂਕਿ ਹੁਣ ਦਿਨ ਬਹੁਤ ਛੋਟੇ ਹੋਏ ਵੇ ਆ, ਸਾਢੇ ਪੰਜ ਵਜੇ ਐਨ ਹਨੇਰਾ ਹੋ ਜਾਂਦਾ। ਤੇ ਆਪਾਂ ਵੀ ਚੱਲੀਏ ਟਾਈਮ ਨਾਲ ਘਰ ਨੂੰ। ਤੇ ਬਾਕੀ ਜੇ ਕਿਸੇ ਮੇਰੇ ਵੀਰ ਨੇ ਕੋਈ ਟਰੈਕਟਰ ਸਿੱਧਾ ਸੇਲ ਕਰਨਾ ਹੁੰਦਾ ਬਾਈ, ਟਰੈਕਟਰ ਵੇਚਣਾ ਹੁੰਦਾ ਤਾਂ ਉਹ ਵੀ ਜ਼ਰੂਰ ਦੱਸਿਆ ਕਰੋ। ਆਪਣੇ ਟਰੈਕਟਰ ਦੀਆਂ ਫੋਟੋਆਂ ਵੀਡੀਓ ਪਾ ਦਿਆ ਕਰੋ ਵੀਰੇ, ਰੇਟ ਦੱਸ ਦਿਆ ਕਰੋ। ਤੇ ਜੇ ਆਪਣੇ ਸਮਝ ਵਿੱਚ ਆਉਂਦਾ ਹੋਊਗਾ ਤਾਂ ਆਪਾਂ ਤੁਹਾਡਾ ਟਰੈਕਟਰ ਆ ਕੇ ਦੇਖ ਲਿਆ ਕਰਾਂਗੇ ਬਾਈ। ਤੇ ਚਲੋ ਠੀਕ ਹੈ ਜੀ ਬਾਈ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਬਾਈ, ਤੇ YouTube channel ਨੂੰ ਵੀ ਕਰਿਆ ਕਰੋ ਸਬਸਕ੍ਰਾਈਬ। ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।